ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਮਹਾਂਪੁਰਖਾਂ ਕੋਲ ਜੁਗਤੀ ਹੁੰਦੀ ਹੈ, ਢੰਗ ਹੁੰਦਾ। ਸਿਮਰਨ ਤਾਂ ਅਸੀਂ ਸਾਰੇ ਹੀ ਕਰਦੇ ਹਾਂ। ਕਹਿੰਦੇ ਇੱਕ ਮਾਤਾ ਨੇ ਸਿਮਰਨ ਕਰਕੇ ਭਗਵਾਨ ਤੋਂ ਵਰ ਮੰਗਿਆ ਤੇ ਭਗਵਾਨ ਖੁਸ਼ ਹੋ ਕੇ ਕਹਿੰਦੇ ਵਰ ਤਾਂ ਮਿਲੇਗਾ ਪਰ ਇੱਕ ਮਿਲੇਗਾ। ਜਿਸ ਤਰ੍ਹਾਂ ਰੱਬ ਦੇ ਪਿਆਰਿਆਂ ਦੀ ਕਿਉਂ ਜ਼ਰੂਰਤ ਪੈਂਦੀ ਹੈ? ਮੈਡੀਸਨ ਤਾਂ ਸਾਡੇ ਸਾਹਮਣੇ ਹੁੰਦੀ ਆ, ਅਸੀਂ ਆਪਣਾ ਆਪਰੇਸ਼ਨ ਆਪ ਨਹੀਂ ਕਰ ਸਕਦੇ, ਡਾਕਟਰਾਂ ਦੀ ਜ਼ਰੂਰਤ ਪੈਂਦੀ ਆ। ਤੇ ਮਾਤਾ ਨੂੰ ਚਿੰਤਾ ਹੋ ਗਈ ਵੀ ਇੱਕ ਵਰ 'ਚ ਕੀ ਮੰਗਿਆ ਜਾ ਸਕਦਾ। ਉਹ ਮਹਾਤਮਾ ਕੋਲ ਚਲੀ ਗਈ ਵੀ ਭਗਵਾਨ ਖੁਸ਼ ਹੋ ਕੇ ਵਰ ਦਿੱਤਾ ਪਰ ਵਰ ਇੱਕ ਹੈ ਤੇ ਘਰੇ ਤਾਂ ਕੁਝ ਵੀ ਹੈ ਨਹੀਂ, ਗਰੀਬੀ ਹੈ, ਕੋਈ ਪੁੱਤਰ ਹੈ ਨਹੀਂ। ਤੇ ਮਹਾਂਪੁਰਸ਼ਾਂ ਨੇ ਜੁਗਤੀ ਦੱਸਤੀ। ਜਦ ਸਮਾਧੀ ਚ ਆ ਕੇ ਬੈਠੀ, ਭਗਵਾਨ ਕਹਿੰਦੇ ਮਾਤਾ ਵਰ ਮੰਗ, ਕੀ ਮੰਗਦੀ ਆ? ਕਹਿੰਦੀ ਭਗਵਾਨ ਜੀ ਇੱਕੋ ਹੀ ਵਰ ਮੰਗਣਾ, ਮੈਂ ਆਪਣੇ ਪੋਤੇ ਨੂੰ ਸੋਨੇ ਦੇ ਛੰਨੇ 'ਚ ਦੁੱਧ ਪੀਂਦੇ ਨੂੰ ਦੇਖਾਂ। ਜੇਕਰ ਪੁੱਤਰ ਹੋਏਗਾ ਤਾਂ ਪੋਤਰਾ ਹੋਏਗਾ, ਜੇ ਮਾਇਆ ਆਏਗੀ ਤਾਂ ਸੋਨਾ ਆਏਗਾ, ਜੇ ਮਾਲ ਡੰਗਰ ਆਏਗਾ ਦੁੱਧ ਆਏਗਾ। ਇਹ ਰੱਬ ਦੇ ਪਿਆਰਿਆਂ ਦੀ ਜੁਗਤੀ, ਰੱਬ ਦੇ ਪਿਆਰਿਆਂ ਦੇ ਅੰਦਰ ਤੜਫ ਹੁੰਦੀ ਆ, ਇਹ ਸੰਸਾਰ ਦਾ ਭਲਾ ਕਰਨ ਆਉਂਦੇ ਆ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਹ ਤੇਈ ਰੋਜ਼ਾ ਗੁਰਮਤਿ ਸਮਾਗਮ ਕਿਤੇ ਸਾਡਾ ਭਲਾ ਹੋ ਜੇ। ਬਾਬਾ ਜੀ ਦਾ ਆਪਣਾ ਕੋਈ ਕਾਰਜ ਨਹੀਂ, ਤਕਰੀਬਨ ਸਵੇਰੇ ਦੋ ਵਜੇ ਵੀ ਕੀਰਤਨ ਸ਼ੁਰੂ ਹੋ ਜਾਂਦਾ, ਉਦੋਂ ਵੀ ਬਾਬਾ ਜੀ ਹਾਜ਼ਰੀ ਭਰਦੇ ਆ। ਦਿਨੇ ਵੀ ਸੰਗਤਾਂ ਆਉਂਦੀਆਂ ਮਿਲਦੀਆਂ ਨੇ ਤੇ ਸ਼ਾਮ ਨੂੰ ਫਿਰ ਕੀਰਤਨ ਹੁੰਦਾ। ਸੌਣ ਦਾ ਕੋਈ ਸਮਾਂ ਨਹੀਂ, ਸਾਰਾ ਸਾਲ ਇਸ ਤਰ੍ਹਾਂ ਸਮਾਗਮਾਂ 'ਚ ਲੰਘ ਜਾਂਦਾ। ਕਾਹਦੇ ਲਈ? ਕਿਤੇ ਸਾਡਾ ਜੀਵਨ ਸਫਲ ਹੋ ਜਾਏ। ਇਹ ਸਾਡੇ ਲਈ ਇੰਨੀ ਤੜਫ ਹੁੰਦੀ ਹੈ ਰੱਬ ਦੇ ਪਿਆਰਿਆਂ ਦੇ ਅੰਦਰ, ਆਪਣੇ ਜੀਵਨ ਦੀ ਇਹ ਪਰਵਾਹ ਨਹੀਂ ਕਰਦੇ, ਆਰਾਮ ਕਦੇ ਵੀ ਨਹੀਂ ਕਰਦੇ, ਕਿਤੇ ਸਾਨੂੰ ਸੁੱਖ ਮਿਲ ਜਾਣ ਤੇ ਸਾਡੇ ਭਾਗਾਂ ਸੁੱਖ ਹੋ ਜੇ, ਸਾਡੇ ਲਈ ਅਰਦਾਸਾਂ ਕਰਦੇ ਆ, ਪਰ ਆਪ ਕਸ਼ਟ ਆਪਣੇ ਸਰੀਰ ਤੇ ਸਹਿ ਲੈਂਦੇ ਆ। ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਤਾਂ ਕਿ ਸਾਡਾ ਜੀਵਨ ਸਫਲ ਹੋ ਜਾਵੇ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਬਾਬਾ ਜੀ ਦੀ ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਗੱਜ ਕੇ ਬੁਲਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।